ਖਬਰ ਹੈ, Bikram Majithia ਨੂੰ ਫਿਲਹਾਲ ਰਾਹਤ ਨਹੀਂ ਹੈ। ਜੀ ਹਾਂ, ਮੋਹਾਲੀ ਕੋਰਟ ਤੋਂ ਅੱਜ ਜ਼ਮਾਨਤ ਨਹੀਂ ਮਿਲੀ, ਹੁਣ ਅਗਲੀ ਸੁਣਵਾਈ ਪੱਚੀ ਤਰੀਕ ਨੂੰ ਹੋਵੇਗੀ। ਜਾਂ ਅਗਲੀ ਸੁਣਵਾਈ ਪੱਚੀ ਜੁਲਾਈ ਨੂੰ ਹੋਵੇਗੀ। ਬੈਰਕ ਬਦਲਣ ਦੇ ਮਾਮਲੇ ਦੇ ਵਿੱਚ ਕੋਰਟ ਨੇ ਜਵਾਬ ਮੰਗਿਆ ਹੈ। ਏਡੀਜੀਪੀ ਜੇਲ੍ਹ ਨੂੰ ਕੋਰਟ ਨੇ ਆਦੇਸ਼ ਦਿੱਤਾ ਕਿ ਦੋ ਦਿਨ ਦੇ ਵਿੱਚ ਰਿਪੋਰਟ ਸੌਂਪੀ ਜਾਵੇ। Bikram Majithia ਨੂੰ ਫਿਲਹਾਲ ਅਦਾਲਤ ਤੋਂ ਰਾਹਤ ਨਹੀਂ ਮਿਲੀ ਹੈ। ਜ਼ਮਾਨਤ ਦੀ ਪਟੀਸ਼ਨ ਲਗਾਈ ਗਈ ਸੀ, ਫਿਲਹਾਲ ਜ਼ਮਾਨਤ ਦੀ ਪਟੀਸ਼ਨ ਦੇ ਉੱਤੇ ਸੁਣਵਾਈ ਟਲ ਗਈ, ਤਾਂ ਸੁਣਵਾਈ ਹੁਣ ਪੱਚੀ ਤਰੀਕ ਨੂੰ ਹੋਏਗੀ। ਆਉਂਦੀ ਪੱਚੀ ਤਰੀਕ ਨੂੰ, ਅੱਜ ਬਾਈ ਹੈ, ਤੇਈ, ਚੌਵੀ, ਪੱਚੀ, ਯਾਨੀ ਦੋ ਦਿਨ ਬਾਅਦ ਸ਼ੁੱਕਰਵਾਰ ਨੂੰ ਸੁਣਵਾਈ ਹੋਵੇਗੀ। ਔਰ ਕਾਬਲੇ ਗੌਰ ਹੈ ਕਿ ਬੈਰਕ ਬਦਲਣ ਦੀ ਵੀ ਮੰਗ ਕੀਤੀ ਗਈ ਸੀ Bikram Majithia ਦੇ ਵੱਲੋਂ, ਔਰ ਉਸ ਦੇ ਉੱਤੇ ਏਡੀਜੀਪੀ ਜੇਲ੍ਹ ਨੂੰ ਨੋਟਿਸ ਜਾਰੀ ਕਰਕੇ ਅਦਾਲਤ ਨੇ ਜਵਾਬ ਮੰਗਿਆ।
ਕੀਤਾ। ਇੱਕ ਮੈਂਡੇਟਰੀ ਰਿਕੁਆਇਰਮੈਂਟ ਹੁੰਦੀ ਹੈ ਕਿ ਗਰਾਊਂਡਸ ਆਫ ਅਰੈਸਟ ਦੇਣੇ ਹੁੰਦੇ ਨੇ। ਉਹ ਗਰਾਊਂਡ ਆਫ ਅਰੈਸਟ ਉਦੋਂ ਨਹੀਂ ਦਿੱਤੇ ਗਏ ਸੀ ਤੇ ਅੱਜ ਕੋਰਟ ਨੇ ਸਾਡੀ ਐਪਲੀਕੇਸ਼ਨ ਅਲਾਉ ਕਰਤੀ ਹੈ। ਉਹ ਗਰਾਊਂਡ ਆਫ ਅਰੈਸਟ ਸਾਨੂੰ ਅੱਜ ਮਿਲ ਗਏ। ਔਰ ਦੂਸਰੀ ਜਿਹੜੀ ਐਪਲੀਕੇਸ਼ਨ ਹੈ Bikram Majithia ਸਾਹਿਬ ਦੀ ਬੈਰਕ ਨੂੰ ਲੈ ਕੇ, ਕਿਉਂਕਿ ਜੋ ਜੇਲ੍ਹ ਮੈਨੂਅਲ ਕਹਿੰਦਾ ਹੈ, ਕਿਉਂਕਿ ਇੱਕ ਹਾਈ ਰਿਸਕ ਉਹ ਪ੍ਰਿਜ਼ਨਰ ਨੇ, ਸਰਕਾਰ ਖੁਦ ਕਹਿੰਦੀ ਹੈ, ਕਿਉਂਕਿ ਜਿਸ ਦਿਨ ਕੋਰਟ 'ਚ ਵੀ ਪੇਸ਼ ਕਰਦੇ ਨੇ, ਪੱਤਰਕਾਰਾਂ ਦੇ ਨਾਲ ਧੱਕਾ ਮੁੱਕੀ ਜਿਸ ਤਰੀਕੇ ਦੀ ਕੀਤੀ ਜਾਂਦੀ ਹੈ, ਮੋਬਾਈਲ ਤੱਕ ਖੋਏ ਜਾਂਦੇ ਨੇ ਔਰ।
ਸਾਡੇ ਨਾਲ ਨੇ। ਸੋ ਮਤਲਬ ਅੱਜ ਵੀ ਅਹਿਮ ਸੁਣਵਾਈ ਹੋਈ ਹੈ, ਕਿਸ ਤਰ੍ਹਾਂ ਦੀ ਚੀਜ਼ਾਂ, ਇੱਕ ਬੇਲ ਐਪਲੀਕੇਸ਼ਨ ਤੇ ਇੱਕ ਬੈਰਿਕ ਚੇਂਜ ਨੂੰ ਲੈ ਕੇ?
ਦੇਖੋ, ਅੱਜ ਇਹਨਾਂ ਦੀ ਇੱਕ ਤਾਂ ਐਪਲੀਕੇਸ਼ਨ ਸੀ, ਇੱਕ ਤਾਂ ਬੇਲ ਐਪਲੀਕੇਸ਼ਨ ਇਹਨਾਂ ਨੇ ਲਗਾਈ ਹੋਈ ਸੀ। ਉਹਦੇ ਵਿੱਚ ਕੋਰਟ ਨੇ ਅਗਲੀ ਤਰੀਕ ਪਾਈ ਹੈ ਪੱਚੀ ਤਰੀਕ ਇਹਦੇ ਵਿੱਚ ਰਿਪਲਾਈ ਫਾਈਲ ਕਰਨ ਦੇ ਲਈ। ਤੇ ਇਸ ਤੋਂ ਇਲਾਵਾ ਜਿਹੜੀ ਬੈਰਕ ਦੇ ਉੱਤੇ ਸੀਗੀ, ਬੈਰਕ ਦੇ ਰਿਗਾਰਡਿੰਗ ਸਟੇਟ ਵੱਲੋਂ ਰਿਪਲਾਈ ਫਾਈਲ ਕੀਤਾ ਗਿਆ ਸੀ, ਤੇ ਉਹਦੇ ਵਿੱਚ ਮੈਂਸ਼ਨ ਕੀਤਾ ਸੀ ਪ੍ਰੋਪਰ ਜੋ ਐਸ ਪਰ ਪ੍ਰਿਜ਼ਨ ਰੂਲ ਸਾਰਾ ਕੁਝ ਇਹਨਾਂ ਨੂੰ ਪ੍ਰੋਵਾਈਡ ਕੀਤਾ ਹੋਇਆ, ਤੇ ਅਕੋਰਡਿੰਗਲੀ ਜੋ ਰੂਲਸ ਪ੍ਰੋਵਾਈਡ ਕਰਦੇ ਨੇ ਉਹਦੇ ਅਕੋਰਡਿੰਗਲੀ ਉਹਨਾਂ ਨੂੰ ਬੈਰਕ ਦਿੱਤੀ ਹੋਈ ਹੈ, ਤੇ ਉਹੀ ਪ੍ਰਿਜ਼ਨਰਸ, ਜਿੰਨੇ ਪ੍ਰਿਜ਼ਨਰਸ ਅਲਾਉਡ ਨੇ ਉਨੇ ਹੀ ਉਹਦੇ ਵਿੱਚ ਨੇ। ਤੇ ਉਹਦੇ ਉੱਤੇ ਕੋਰਟ ਨੇ ਆਰਡਰ ਕੀਤਾ ਹੈ ਕਿ ਏਡੀਜੀਪੀ ਪ੍ਰਿਜ਼ਨ ਨੂੰ ਕਿ ਦੋ ਦਿਨ ਦੇ ਅੰਦਰ ਇੱਕ ਵਾਰ ਦੁਬਾਰਾ ਅਸੈਸਮੈਂਟ ਕਰ ਲੈਣ ਕਿ ਇਹਨਾਂ ਦੀ ਇੱਕ ਰਿਪਰੈਜ਼ੈਂਟੇਸ਼ਨ ਜਿਹੜੀ, ਕਿਉਂਕਿ ਹਜੇ ਤੱਕ ਇਹਨਾਂ ਨੇ ਕੋਈ ਰਿਪਰੈਜ਼ੈਂਟੇਸ਼ਨ ਵੀ ਨਹੀਂ ਦਿੱਤੀ ਸੀ, ਤਾਂ ਉਹਨਾਂ ਨੇ ਕਿਹਾ ਕਿ ਇੱਕ ਵਾਰ ਦੁਬਾਰਾ ਅਸੈਸ ਕਰ ਲਓ ਤੇ ਦੋ ਦਿਨ ਬਾਅਦ ਰਿਪੋਰਟ ਦੇਣ ਲਈ ਕਿਹਾ ਕੋਰਟ ਨੇ।
ਠੀਕ ਹੈ, ਗਰਾਊਂਡ ਅਰੈਸਟ ਦੀ ਗੱਲ ਕੀਤੀ ਗਈ ਹੈ ਕਿ ਅੱਜ ਗਰਾਊਂਡ ਅਰੈਸਟ ਨੂੰ ਲੈ ਕੇ ਜਿਹੜਾ ਹੈਗਾ ਐਫੀਡੇਵਿਟ ਦਿੱਤਾ ਗਿਆ ਤੇ
ਹਾਂਜੀ, ਜਿਹੜਾ ਗਰਾਊਂਡ ਆਫ ਅਰੈਸਟ ਜਿਹੜਾ ਹੈ, ਉਹ ਤਾਂ ਪਹਿਲੇ ਦਿਨ ਹੀ ਉਹਨਾਂ ਨੂੰ ਦੇ ਦਿੱਤੇ ਗਏ ਸੀਗੇ ਤੇ ਉਹ ਉਸ ਤੋਂ ਬਾਅਦ ਪੱਚੀ ਤਰੀਕ ਨੂੰ ਅਰੈਸਟ ਹੋਇਆ, ਉਸੇ ਵੇਲੇ ਗਰਾਊਂਡਸ ਆਫ ਅਰੈਸਟ ਦਿੱਤੇ ਗਏ। ਉਹ ਗਰਾਊਂਡਸ ਆਫ ਅਰੈਸਟ ਜਿਹੜੇ ਨੇ, ਬਿਕਰਮ ਸਿੰਘ ਮਜੀਠੀਆ ਦੇ ਵੀ ਸਾਈਨ ਸੀਗੇ ਤੇ ਉਹਨਾਂ ਤੇ ਮੈਡਮ ਗਨੀਵ ਕੌਰ ਦੇ ਵੀ ਸਾਈਨ ਹੈਗੇ ਨੇ, ਹਨਾ ਜੀ।